ਗਾਉਣਾ, ਮੇਰੀ ਰੂਹ ਬੋਲਦੀ ਹੈ। ਜਦੋਂ ਮੈਂ ਪੋਲੀਟਿਕਸ ਕਰਦਾ ਜਾਂ ਪੋਲੀਟਿਕਸ ਔਰ ਇਹ ਘੁਟਨ ਇਹੋ ਜਿਹੀ ਕਿ ਹਰ ਵਾਰੀ ਮੈਂ ਸੋਚਦਾ ਕਿ ਸ਼ੁਕਰ ਹੈ ਦਾਤਿਆ ਮੇਰੀ ਜਾਨ ਛੁੱਟੀ।
ਮਹਿਸੂਸ ਹੁੰਦੀ ਹੈ ਜਦੋਂ ਸਿਆਸਤ ਕਰ
ਜਿੱਦਣ ਪ੍ਰਚਾਰ ਖਤਮ ਹੋ ਗਿਆ, ਕਹਿੰਦੇ ਜੀ ਅੱਜ ਤੋਂ ਕੰਪੇਨ ਬੰਦ। ਦੋ ਕੁ ਦਿਨ ਪਹਿਲਾਂ ਹੋ ਜਾਂਦੀ ਨਾ, ਮੈਂ ਉੱਥੋਂ ਭੱਜ ਆਇਆ ਇੱਕਦਮ। ਕਹਿੰਦੇ ਜੀ ਹੁਣ ਤਾਂ ਰਹਿਣਾ ਬਹੁਤ ਜ਼ਰੂਰੀ ਹੈ, ਫਸਲ ਪੱਕ ਗਈ, ਉਹਨੂੰ ਕੱਟਣਾ, ਬੋਹਲ ਬਣਾਉਣਾ, ਉਹਨੂੰ ਸਾਂਭਣਾ। ਮੈਂ ਕਿਹਾ ਜੀ ਮੈਂ ਗੱਲ ਇਹ ਆ, ਜੋ ਮੈਨੂੰ ਕਹਿ ਰਿਹਾ ਮੈਂ ਨਹੀਂ ਉਹ ਕਰਨਾ। ਨਸ਼ਾ ਮੰਗ ਰਹੇ ਆ ਔਰ ਈਵਨ ਸ਼ਰਾਬ ਤੋਂ ਇਲਾਵਾ ਦੂਸਰੇ ਡਰੱਗ ਡਰੁੱਗ ਵੀ ਮੰਗਦੇ ਆ। ਕਹਿੰਦੇ ਸਾਰੇ ਪੰਜਾਬੀ ਇਹ ਆ ਕਿ ਨਸ਼ਾ ਮੁਕਤ ਕਰੋ ਤੇ VOTING ਜਦੋਂ ਕਰਦੇ ਤੇ ਉਦੋਂ ਕਹਿੰਦੇ ਇਹ ਆ ਕਿ ਸਾਨੂੰ ਇਮਾਨਦਾਰ ਓਨੈਸਟ ਪੋਲੀਟੀਸ਼ੀਅਨ ਚਾਹੀਦਾ, ਲੇਕਿਨ ਪੈਸੇ ਵੀ ਮੰਗਦੇ ਆ VOTING ਪਾਉਣ ਲੱਗੇ। ਇਹ ਦੋ ਤਿੰਨ ਜਿਹੜੇ ਚੀਜ਼ਾਂ ਨਾ ਇਹ ਲੈ ਬੈਠੀਆਂ ਆ ਇਸ ਕੰਟਰੀ ਨੂੰ ਵੀ, ਇਸ ਤੇ ਸਪੈਸ਼ਲੀ ਪੰਜਾਬ ਨੂੰ, ਕਾਸਟਿਜ਼ਮ ਔਰ VOTING time ਨਸ਼ਾ ਮੰਗਣਾ ਔਰ ਪੈਸੇ ਮੰਗਣੇ। ਤੇ ਫਿਰ ਉੱਦਾਂ ਦੇ ਪੋਲੀਟੀਸ਼ੀਅਨ ਇਹਨਾਂ ਨੂੰ ਟੱਕਰ ਜਾਂਦੇ ਆ।
ਤਾਂ ਬਹੁਤ ਸਾਰੇ ਲੋਕੀ ਇਹ ਵੀ ਕਹਿੰਦੇ ਕਹਿ ਰਹੇ ਨੇ, ਕਹਿੰਦੇ ਕਿ ਹੰਸ ਜੀ ਦੀ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਬਹੁਤ ਸਾਡੇ ਪਸੰਦੀਦਾ ਨੇ, ਅਸੀਂ ਫੈਨ ਆ ਉਹਨਾਂ ਦੇ, ਲੈਜੈਂਡ ਨੇ ਉਹ, ਪਰ ਕਹਿੰਦੇ ਪੋਲਿਟਿਕਸ ਵਾਲੇ ਪਾਸੋਂ ਕਹਿੰਦੇ ਪੈਰ ਧਰਾਵਾ ਉਹਨਾਂ ਨੂੰ ਸਾਈਡ ਕਰ ਲੈਣਾ ਚਾਹੀਦਾ। ਕਹਿੰਦੇ ਅਸੀਂ ਤਾਂ ਉਹਨਾਂ ਦੇ ਬਤੌਰ ਇੱਕ ਜਿਹੜੇ ਉਹ ਸਿੰਗਰ ਨੇ ਉਹਦੇ ਹੀ ਅਸੀਂ ਆਸ਼ਿਕ ਹਾਂ ਤੇ ਉਹਨਾਂ ਨੂੰ ਸਿੰਗਰ ਬਣ ਕੇ ਹੀ ਰਹਿਣਾ।
ਸਿਆਸਤ ਦੀ ਮੈਨੂੰ ਤੇ ਹੁਣ ਤਾਂ ਪ੍ਰੂਵ ਵੀ ਕਰਤਾ ਕਿ ਮੈਨੂੰ ਜ਼ਿਆਦਾ ਸਮਝ ਨਹੀਂ ਹੈ। ਕੋਸ਼ਿਸ਼ ਕੀਤੀ ਹੈ ਇਹਦੀ ਗ੍ਰਾਮਰ ਸਿੱਖੀ, ਪਰ ਮੇਰੇ ਅੜਿੱਕੇ ਮੈਨੂੰ ਕੋਈ ਸਮਝ ਨਹੀਂ ਲੱਗਦੀ, ਕਿਉਂਕਿ ਮੈਂ ਸਿਆਸਤਦਾਨ ਹੈ ਹੀ ਨਹੀਂਗਾ। ਬੇਸਿਕਲੀ ਮੈਂ ਆਰਟਿਸਟ ਹਾਂ। ਹਮੇਸ਼ਾ ਪੰਜਾਬ ਦੀ, ਪੰਜਾਬੀਅਤ ਦੀ ਹੀ ਗੱਲ ਕੀਤੀ ਹੈ। ਨਾ ਮੈਂ ਇੱਕ ਰੁਪਈਆ ਵੀ ਜਿੱਦਣ ਉਸ ਤੋਂ ਪਹਿਲਾਂ ਹੀ ਮਰ ਜਾਈਏ ਜੇ ਇੱਕ ਰੁਪਈਆ ਵੀ ਕਿਸੇ ਤੋਂ ਲਿਆ ਹੋਵੇ।
ਪੰਜਾਬ ਸਤਾਈ ਦੇ ਵਾਸਤੇ ਕੁਝ ਨਜ਼ਰ ਆ ਰਿਹਾ ਹੈ ਜਾਂ ਫਿਰ ਚੀਜ਼ਾਂ ਹੁਣ ਸਾਈਡ ਹੀ ਕਰਤੀਆਂ, ਇਲੈਕਸ਼ਨ ਨੂੰ ਸਾਈਡ ਕਰਤਾ ਕਿ ਨਹੀਂ ਆਪਾਂ ਇੱਧਰਲੇ ਪਾਸੇ ਹੀ ਠੀਕ ਹਾਂ? ਲੋਕ ਸਭਾ ਚੋਣਾਂ ਤੋਂ ਬਾਅਦ ਹੰਸਰਾਜ ਹੰਸ ਹੋਣੀ ਗਾਇਕੀ ਵਾਲੇ ਪਾਸੇ ਨੂੰ ਇੱਕ ਵਾਰ ਫਿਰ ਤੋਂ ਆਪਣਾ ਜ਼ੋਹਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਆਪਣੇ ਹੀ ਜੋ ਸਾਥੀ ਨੇ ਉਹਨਾਂ ਨੂੰ ਇੱਕ ਟ੍ਰਿਬਿਊਟ ਉਹਨਾਂ ਦੇ ਰਾਹੀਂ ਦਿੱਤਾ ਗਿਆ ਹੈ। ਗੀਤ ਉਹਨਾਂ ਦਾ ਬਹੁਤ ਜਲਦ ਰਿਲੀਜ਼ ਹੋਣ ਜਾ ਰਿਹਾ ਹੈ, ਕਿੱਥੇ ਤੁਰ ਗਿਆ ਯਾਰਾ। ਸੁਰਿੰਦਰ ਸ਼ਿੰਦਾ ਉਹਨਾਂ ਦੀ ਪਹਿਲੀ ਬਰਸੀ ਹੈ, ਉਸ ਬਰਸੀ ਦੇ ਉੱਤੇ ਹੰਸਰਾਜ ਹੰਸ ਉਹਨਾਂ ਦਾ ਇਹ ਗੀਤ ਆਉਣਾ ਹੈ। ਗੱਲਬਾਤ ਕਰਦੇ ਹਾਂ, ਅੱਜ ਹੰਸਰਾਜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਹੰਸ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋ ਪੰਜਾਬ।
ਬੜੀ ਮਿਹਰਬਾਨੀ ਜੀ। ਤੁਸੀਂ ਕਿਹਾ ਜ਼ੋਰ ਅਜ਼ਮਾ ਰਹੇ ਨੇ ਜੀ,
ਜੋਹਰ ਦਿਖਾ ਰਹੇ ਨੇ,
ਜੌਹਰ ਕਲਾ ਦਾ ਯਾਨੀ, ਹਾਂ ਤਾਂ ਬਹੁਤ ਅੱਛੀ ਗੱਲ ਹੈ। ਲੇਕਿਨ ਉਦਾਸ ਪਹਿਲੂ ਇਹ ਹੈ ਕਿ ਸੁਰਿੰਦਰ ਛਿੰਦਾ ਦਾ ਜਾਣਾ ਛੱਡ ਕੇ ਔਰ ਸਾਲ ਇੱਦਾਂ ਗੁਜ਼ਰ ਜਾਣਾ, ਲੱਗਦਾ ਕੱਲ੍ਹ ਦੀ ਗੱਲ ਹੈ। ਔਰ ਉਹਨਾਂ ਨੂੰ ਟ੍ਰਿਬਿਊਟ ਕਰਨ ਲਈ, ਡੈਡੀਕੇਟ ਕਰਨ ਲਈ ਇਹ ਗਾਣਾ ਕੀਤਾ ਔਰ ਬਸ ਅਦਰਵਾਈਜ਼ ਗਾਣਾ ਰਿਲੀਜ਼ ਹੋਵੇ ਕਿੰਨੀ ਖੁਸ਼ੀ ਹੁੰਦੀ ਹੈ। ਤੇ ਮੈਂ ਤਾਂ ਜਦੋਂ ਆਡੀਓ ਕੀਤੀ ਉਦੋਂ ਵੀ ਰੋਂਦੇ ਰੋਂਦੇ ਰਿਹਾ ਮੈਂ, ਯਾਦ ਕਰਕੇ ਉਹਨਾਂ ਨੂੰ। ਵਰਡਿੰਗ ਵੀ ਸੇਖੋਂ ਸਾਹਿਬ ਨੇ ਐਸੀ ਲਿਖੀ ਹੈ। ਔਰ ਜਦੋਂ ਵੀਡੀਓ ਕੀਤੀ ਉਦੋਂ ਵੀ, ਅੱਜ ਵੀ ਮੈਨੂੰ ਜਿੱਥੇ ਦੋਸਤਾਂ ਨੂੰ ਮਿਲ ਕੇ, ਪ੍ਰੈਸ ਨੂੰ ਮਿਲ ਕੇ ਖੁਸ਼ੀ ਹੋਈ ਆ, ਉੱਥੇ ਅੰਦਰੋਂ ਕੈਫੀਅਤ ਮੇਰੀ ਅਜੀਬੋ ਗਰੀਬ ਆ ਯਾਰ, ਉਹ ਸੁਰਿੰਦਰ ਛਿੰਦਾ ਸਾਹਿਬ ਜਿਨ੍ਹਾਂ ਨਾਲ ਯਾਨੀ ਇੰਨਾ ਕੁਛ ਸਾਂਝਾ ਸੀ, ਦੁੱਖ ਸੁੱਖ ਤੋਂ ਲੈ ਕੇ ਸੰਗੀਤ ਤੱਕ ਸ਼ੇਅਰ ਕਰਦੇ ਸੀ, ਉਹ ਅੱਜ ਹੈ ਹੀ ਨਹੀਂ। ਔਰ ਇਹ ਵੀ ਦਿਨ ਆ ਗਿਆ ਕਿ ਉਹਨਾਂ ਨੂੰ ਟ੍ਰਿਬਿਊਟ ਕਰਨਾ ਪੈ ਰਿਹਾ।
ਜਦੋਂ ਗੀਤ ਉਹ ਗਾ ਰਹੇ ਸੀ, ਵੀਡੀਓ ਬਣਾ ਰਹੇ ਸੀ, ਤਾਂ ਬਹੁਤ ਕੁਝ ਚੀਜ਼ਾਂ ਜ਼ਿਹਨ ਦੇ ਵਿੱਚ ਚੱਲ ਰਹੀਆਂ ਹੋਣਗੀਆਂ, ਉਹ ਪਲ ਜਿਹੜੇ ਉਹਨਾਂ ਦੇ ਨਾਲ ਬਿਤਾਏ ਹੋਣਗੇ ਤੁਹਾਨੂੰ, ਤੁਸੀਂ ਉਹ ਵੀ ਯਾਦ ਆ ਰਹੇ ਹੋਣਗੇ। ਕਿਵੇਂ ਦਾ ਉਹ ਜਰਨੀ ਤੁਹਾਡੀ ਰਹੀ? ਹਾਲਾਂਕਿ ਤੁਸੀਂ ਬਹੁਤ ਵਾਰ ਅਕਸਰ ਚੀਜ਼ਾਂ ਸ਼ੇਅਰ ਕਰ ਚੁੱਕੇ ਹੋ, ਪਰ ਕੋਈ ਅਜਿਹਾ ਪਲ, ਕੋਈ ਅਜਿਹਾ ਕਿੱਸਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ?
ਹਾਂਜੀ, ਡੈਥ ਤੋਂ ਕੁਝ ਮਹੀਨੇ ਪਹਿਲਾਂ ਉਹਨਾਂ ਨੇ ਕਿਹਾ, ਯਾਰ ਪੋਲੀਟਿਕਸ ਵਗੈਰਾ ਜਿਹੜੀ ਕਰਦਾ ਤੂੰ ਕਰੀ ਜਾ, ਪਰ ਮੇਰਾ ਦਿਲ ਕਰਦਾ ਕਿ ਮੈਂ ਆਪਣੀ ਗਾਈਡੈਂਸ ਥੱਲੇ ਆਪ ਹੀ ਤਰਜ਼ ਬਣਾਵਾਂ, ਆਪ ਹੀ ਮਿਊਜ਼ਿਕ ਦੇਵਾਂ ਤੇ ਤੂੰ ਗਾ। ਮੈਨੂੰ ਕਹਿਣ ਲੱਗੇ। ਮੈਂ ਕਿਹਾ ਜੀ ਮੈਨੂੰ ਬੜੀ ਦੇਰ ਹੋਈ ਆ, ਸਟੂਡੀਓ ਨਹੀਂ ਕਦੀ ਗਏ। ਕਹਿਣ ਲੱਗੇ ਨਹੀਂ, ਜਿਵੇਂ ਮੈਂ ਹੁਕਮ ਮੰਨ ਕੇ ਜਾਂ ਉਹਨਾਂ ਦੇ ਪਿਆਰ ਸਦਕਾ ਉਹਨਾਂ ਦੇ ਕੰਪੋਜ਼ ਕੀਤਾ ਗਾਣਾ ਗਾਇਆ ਏਅਰਪੋਰਟ। ਆਹ ਜਿਹੜੇ ਵਿਦੇਸ਼ਾਂ 'ਚ ਸਾਡੇ ਬੱਚੇ ਮਜਬੂਰੀ 'ਚ ਜਾਂਦੇ ਨੇ ਆਈਲੈਟਸ ਕਰਕੇ, ਉੱਤੇ ਬੇਸ ਸੀਗਾ ਅਤੇ ਉੱਦਣ ਬੜੇ ਖੁਸ਼ ਹੋ ਰਹੇ ਸੀ। ਆਪੇ ਉਹਨਾਂ ਨੇ ਵੀਡੀਓ ਮੇਰੀ ਬਣਵਾਈ, ਇੱਥੇ ਚੰਡੀਗੜ੍ਹ 'ਚ ਹੀ ਰਿਲੀਜ਼ ਵੀ ਕੀਤਾ ਗਾਣਾ, ਅਤੇ ਅੱਜ ਉਹ ਦਿਨ ਆ ਕਿ ਉਹ ਹੈ ਹੀ ਨਹੀਂ। ਸੋ ਇਹ ਵਾਕਿਆ ਤਮਾਮ ਉਮਰ ਔਰ ਕੋਈ ਐਸਾ ਦਿਨ ਨਹੀਂ ਗਾ ਜਿੱਦਣ ਉਹਨਾਂ ਦਾ ਖਿਆਲ ਨਹੀਂ ਆਉਂਦਾ। ਹੁਣ ਜਦੋਂ ਆਡੀਓ ਰਿਲੀਜ਼ ਆਪਣਾ ਰਿਕਾਰਡ ਕੀਤੀ ਹੈ, ਵੋਕਲ ਡੱਬ ਕਰ ਰਿਹਾ ਸੀ, ਉਦੋਂ ਵੀ ਰੋਂਦੇ ਰਹੇ, ਵੀਡੀਓ ਵਾਲੇ ਦਿਨ ਵੀ, ਅੱਜ ਵੀ ਅਜੀਬੋ ਗਰੀਬ ਕੈਫੀਅਤ ਹੈ। ਸੋ ਕਿਸੇ ਦਾ ਯਾਰ ਨਾ ਵਿਛੜੇ। ਦੇਖੋ ਨਾ, ਪਹਿਲਾਂ ਕੁਲਦੀਪ ਮਾਣਕ ਸਾਹਿਬ ਚਲੇ ਗਏ, ਸਰਦੂਲ ਸਿਕੰਦਰ ਸਾਹਿਬ ਚਲੇ ਗਏ, ਹੁਣ ਭਾਜੀ ਛਿੰਦਾ ਜੀ, ਜਿਹੜਾ ਜਿਨ੍ਹਾਂ ਦੇ ਜਿਹੜੇ ਜਿਨ੍ਹਾਂ ਦੇ ਗੀਤ ਗਾ ਕੇ ਮੈਂ ਇਹ ਸੋਚਦਾ ਸੀ ਮੈਂ ਕੋਈ ਅੱਛਾ ਕੰਮ ਵੀ ਕੀਤਾ, ਸੁਰਜੀਤ ਪਾਤਰ ਸਾਹਿਬ, ਉਹ ਵੀ ਕੂਚ ਕਰ ਗਏ। ਸਹੀ ਹੈ, ਦੁਨੀਆ ਆਉਣਾ ਜਾਣਾ ਹੀ ਹੈ।
ਹੰਸ ਜੀ, ਕਿਵੇਂ ਹੁਣ ਦਿਨ ਚੱਲ ਰਹੇ ਨੇ, ਸ਼ਡਿਊਲ ਕੀ ਤੁਹਾਡਾ ਰਹਿੰਦਾ ਹੈ ਸਿਆਸਤ ਵਾਲੇ ਪਾਸੋਂ? ਹੁਣ ਚੀਜ਼ਾਂ ਹਾਲਾਂਕਿ ਉਵੇਂ ਦੀਆਂ ਨਹੀਂ ਨੇ, ਕਿਉਂਕਿ ਇਲੈਕਸ਼ਨ ਤੋਂ ਬਾਅਦ ਹੁਣ ਇੱਕ ਬਿਲਕੁਲ ਠੰਡਾ ਮਾਹੌਲ ਹੋ ਚੁੱਕਿਆ ਹੈ। ਸਿਆਸਤ ਨੂੰ ਨਾਲ ਨਾਲ ਦੇਖ ਰਹੇ ਹੋ, ਆਬਜ਼ਰਵ ਕਰ ਰਹੇ ਹੋ, ਪੰਜਾਬ ਇਸ ਵੇਲੇ ਤੁਹਾਨੂੰ ਕਿਵੇਂ ਨਜ਼ਰ ਆ ਰਿਹਾ ਹੈ?
ਸਿਆਸਤ ਦੀ ਮੈਨੂੰ ਤੇ ਹੁਣ ਤਾਂ ਪ੍ਰੂਵ ਵੀ ਕਰਤਾ ਕਿ ਮੈਨੂੰ ਜ਼ਿਆਦਾ ਸਮਝ ਨਹੀਂ ਹੈ। ਇਲੈਕਸ਼ਨ ਲੜਦੇ ਸਮੇਂ ਵੀ ਮੇਰੇ 'ਚ ਜ਼ਿਆਦਾ ਸੂਫੀਜ਼ਮ ਹੀ ਬੋਲਦਾ, ਜਿਸ ਰਸਤੇ ਦਾ ਮੈਂ ਰਾਹਗੀਰ ਹਾਂ। ਸੋ ਮੈਨੂੰ ਬਾਹਲਾ ਜ਼ਿਆਦਾ ਨਹੀਂ ਹੈ।
ਕੋਸ਼ਿਸ਼ ਕੀਤੀ ਹੈ ਇਹਦੀ ਗ੍ਰਾਮਰ ਸਿੱਖੀ, ਪਰ ਮੇਰੇ ਅੜਿੱਕੇ ਮੈਨੂੰ ਕੋਈ ਸਮਝ ਨਹੀਂ ਲੱਗਦੀ, ਕਿਉਂਕਿ ਮੈਂ ਸਿਆਸਤਦਾਨ ਹੈ ਹੀ ਨਹੀਂਗਾ, ਬੇਸਿਕਲੀ ਮੈਂ ਆਰਟਿਸਟ ਹਾਂ।
ਤਾਂ ਕੀ ਹੁਣ ਆਰਟਿਸਟ ਵਾਲੀ ਲਾਈਨ ਦੇ ਉੱਤੇ ਹੀ ਅੱਗੇ ਫੋਕਸ ਕਰਨਾ ਹੈ? ਹਾਲਾਂਕਿ ਤੁਸੀਂ ਤਾਂ ਬਹੁਤ ਵੱਡਾ ਇੱਕ ਕੰਟਰੀਬਿਊਸ਼ਨ ਇਸ ਲਾਈਨ ਨੂੰ ਦੇ ਹੀ ਚੁੱਕੇ ਹੋ, ਤੁਹਾਡੇ ਤਾਂ ਉਹ ਜ਼ਿੰਦਗੀ ਭਰ ਚੀਜ਼ਾਂ ਜਿਹੜੀਆਂ ਨੇ ਉਸੇ ਤਰੀਕੇ ਨਾਲ ਚੱਲਦੀਆਂ ਰਹਿਣਗੀਆਂ, ਜਾਂ ਫਿਰ ਅੱਗੇ ਹੁਣ ਕਿਸੇ ਹੋਰ ਨੂੰ ਗਾਈਡੈਂਸ ਦੇਣੀ ਹੈ, ਕਿਸੇ ਹੋਰ ਨੂੰ ਸਿਖਾਉਣਾ, ਹੋਰ ਕਿਵੇਂ ਕਰਨਾ, ਕੀ ਅੱਗੇ ਫਿਊਚਰ ਕੀ ਹੰਸ ਜੀ ਆਪਣਾ ਦੇਖ ਰਹੇ ਨੇ? ਪੋਲਿਟਿਕਸ ਹੈ ਜਾਂ ਫਿਰ ਸਿੰਗਿੰਗ ਵਾਲੀ ਲਾਈਨ ਦੇ ਉੱਤੇ ਹੀ ਦੁਬਾਰਾ ਫਿਰ ਫੋਕਸ?
ਗਾਣਾ ਤਾਂ ਆਪਣੀ ਜਾਨ ਆ, ਵਿੱਚ ਵਿੱਚ ਮੈਂ ਗਾਉਂਦਾ ਰਿਹਾ ਔਰ ਸ਼ੋਅ ਵਗੈਰਾ ਵੀ ਕਰਦਾ ਰਿਹਾ, ਹੁਣ ਵੀ ਕਰਦੇ ਰਵਾਂਗੇ। ਚੱਲੀ ਜਾਂਦਾ ਸਿਲਸਿਲਾ, ਪੈਰਲਲ ਚੱਲੀ ਜਾ ਰਿਹਾ।
ਪੰਜਾਬ ਦੇ ਵਿੱਚ ਜਿਵੇਂ ਚੀਜ਼ਾਂ ਚੱਲ ਰਹੀਆਂ ਨੇ, ਲਾਅ ਐਂਡ ਆਰਡਰ ਦੀ ਗੱਲ ਹੋਵੇ, ਨਸ਼ੇ ਦੀ ਗੱਲ ਹੋਵੇ, ਤਮਾਮ ਇਹਨਾਂ ਇਸ਼ੂਜ਼ ਨੂੰ ਤੁਸੀਂ ਕਿਵੇਂ ਇਸ ਵੇਲੇ ਬੈਠੇ ਦੇਖ ਰਹੇ ਹੋ, ਕੀ ਤੁਹਾਨੂੰ ਨਜ਼ਰ ਆ ਰਹੀਆਂ?
ਬਸ ਅਰਦਾਸ ਹੀ ਕਰ ਸਕਦਾ ਕਿ ਪੰਜਾਬ ਘੁੱਗ ਵਸੇ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇੱਥੇ ਨਸ਼ਾ ਮੁਕਤ ਹੋ ਜਾਵੇ ਤੇ ਸਰਕਾਰਾਂ ਆਪਣੇ ਲੈਵਲ ਤੇ ਐਫਰਟਸ ਕਰਦੀਆਂ। ਪਰ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੁੰਦਾ, ਕਿਉਂਕਿ ਹੁਣੇ ਪਿੱਛੇ ਜਿਹੇ ਇਲੈਕਸ਼ਨ ਲੜਿਆ ਮੈਂ, ਜਿੱਦਣ ਪ੍ਰਚਾਰ ਖਤਮ ਹੋ ਗਿਆ, ਕਹਿੰਦੇ ਜੀ ਅੱਜ ਤੋਂ ਕੰਪੇਨ ਬੰਦ। ਦੋ ਕੁ ਦਿਨ ਪਹਿਲਾਂ ਹੋ ਜਾਂਦੀ ਨਾ। ਮੈਂ ਉੱਥੋਂ ਭੱਜ ਆਇਆ ਇੱਕਦਮ। ਕਹਿੰਦੇ ਜੀ ਹੁਣ ਤਾਂ ਰਹਿਣਾ ਬਹੁਤ ਜ਼ਰੂਰੀ ਹੈ, ਫਸਲ ਪੱਕ ਗਈ, ਉਹਨੂੰ ਕੱਟਣਾ, ਬੋਹਲ ਬਣਾਉਣਾ, ਉਹਨੂੰ ਸਾਂਭਣਾ। ਮੈਂ ਕਿਹਾ ਜੀ ਮੈਂ ਗੱਲ ਇਹ ਆ, ਜੋ ਮੈਨੂੰ ਕਹਿ ਰਿਹਾ ਮੈਂ ਨਹੀਂ ਉਹ ਕਰਨਾ, ਨਾ ਮੈਂ ਅੱਗੇ ਕੀਤਾ ਜ਼ਿੰਦਗੀ 'ਚ ਕਦੀ। ਕਹਿੰਦੇ ਜੀ ਕੀ? ਮੈਂ ਕਿਹਾ ਉਹ ਨਸ਼ਾ ਮੰਗ ਰਹੇ ਆ ਔਰ ਈਵਨ ਸ਼ਰਾਬ ਤੋਂ ਇਲਾਵਾ ਦੂਸਰੇ ਡਰੱਗ ਡਰੁੱਗ ਵੀ ਮੰਗਦੇ ਆ। ਕਹਿੰਦੇ ਸਾਰੇ ਪੰਜਾਬੀ ਇਹ ਹੈ ਕਿ ਨਸ਼ਾ ਮੁਕਤ ਕਰੋ ਤੇ VOTING ਜਦੋਂ ਕਰਦੇ ਤੇ ਉਦੋਂ ਕਹਿੰਦੇ ਇਹ ਹੈ ਕਿ ਸਾਨੂੰ ਇਮਾਨਦਾਰ ਓਨੈਸਟ ਪੋਲੀਟੀਸ਼ੀਅਨ ਚਾਹੀਦਾ, ਲੇਕਿਨ ਪੈਸੇ ਵੀ ਮੰਗਦੇ ਆ VOTING ਪਾਉਣ ਲੱਗੇ। ਸੋ ਜਿੱਦਾਂ ਬਾਹਰ ਆ ਨਾ, ਐਬਰੋਡ ਵਿੱਚ ਹੁੰਦੀ ਆ, ਟੀਵੀ ਤੇ ਡਿਬੇਟ ਹੁੰਦੀ ਆ, ਕੋਈ ਖੱਪ ਖਾਨਾ ਨਹੀਂ ਪਾਇਆ ਜਾਂਦਾ ਇੰਨਾ ਕੰਪੇਨ ਦਾ, ਜਿੱਦਾਂ ਇੱਥੇ ਖੌਰੂ ਪੱਟੀ ਦਾ, ਉੱਦਾਂ ਉੱਥੇ ਨਹੀਂ ਹੈ। ਟੀਵੀ ਤੇ ਡਿਬੇਟ ਕਰਦੇ ਲੋਕੀ ਸਿਆਣੇ ਇੰਨੇ ਆ, ਉਹਨਾਂ ਨੂੰ ਪਤਾ ਕਿ ਜੀ ਇਹ ਬੰਦਾ ਸਾਡੇ ਕੰਮ ਦਾ, ਇਹ ਬੰਦੇ ਨੇ ਪਿਛਲੀ ਵਾਰੀ ਕੁਛ ਨਹੀਂ ਕੀਤਾ, ਚੁੱਪ ਕਰਕੇ ਵੋਟ ਪਾ ਦਿੰਦੇ ਆ। ਔਰ ਇੱਥੇ ਆਪਾਂ ਜੋ ਜਿੰਨੇ ਮਰਜ਼ੀ ਧਾਰਮਿਕ ਬਣੇ ਫਿਰੀਏ ਕਿ ਜੀ ਸਾਨੂੰ ਗੁਰੂ ਸਾਹਿਬਾਨ ਨੇ ਵੀ ਦਸੇ ਦੀ ਦਸੇ ਗੱਦੀਆਂ ਨੇ ਸਮਝਾਇਆ, ਹੋਰ ਪੀਰਾਂ ਪੈਗੰਬਰਾਂ ਨੇ ਵੀ ਸਮਝਾਇਆ ਕਿ ਮਾਨਸ ਕੀ ਜ਼ਾਤ ਸਭ ਹੈ ਏਕੈ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ, ਕਵਾਲੀਆਂ ਵੀ ਤੁਸੀਂ ਸੁਣਦੇ ਹੋ, ਉੱਥੇ ਅਮਲਾਂ ਤੇ ਹੋਣੇ ਨੇ ਨਿਬੇੜੇ, ਕਿਸੇ ਨੇ ਤੇਰੀ ਜ਼ਾਤ ਪੁੱਛਣੀ। ਤਾਂ ਇੱਥੇ ਤੇ ਕਾਸਟਿਜ਼ਮ ਬਹੁਤ ਹੈਵੀ ਆ। ਕੈਂਡੀਡੇਟ ਦਾ ਪਹਿਲਾਂ ਇਹ ਦੇਖਿਆ ਜਾਂਦਾ ਕਾਸਟ ਕਿਹੜੀ ਆ, ਉੱਥੋਂ ਹੀ ਫਿਰ ਸਮੀਕਰਨ ਬਦਲਦੇ ਆ ਜਾਂ ਕਰਦੇ ਆ। ਸੋ ਇਸ ਕਰਕੇ ਇਹ ਦੋ ਤਿੰਨ ਜਿਹੜੇ ਚੀਜ਼ਾਂ ਨਾ ਇਹ ਲੈ ਬੈਠੀਆਂ ਆ ਇਸ ਕੰਟਰੀ ਨੂੰ ਵੀ, ਇਸ ਤੇ ਸਪੈਸ਼ਲੀ ਪੰਜਾਬ ਨੂੰ, ਕਾਸਟਿਜ਼ਮ ਔਰ VOTING time ਨਸ਼ਾ ਮੰਗਣਾ ਔਰ ਪੈਸੇ ਮੰਗਣੇ। ਤੇ ਫਿਰ ਉੱਦਾਂ ਦੇ ਪੋਲੀਟੀਸ਼ੀਅਨ ਇਹਨਾਂ ਨੂੰ ਟੱਕਰ ਜਾਂਦੇ ਆ। ਮੇਰੇ ਕੋਲ ਤਾਂ ਨਹੀਂ ਇਹ ਸਭ ਕੁਝ ਹੁੰਦਾ, ਨਾ ਮੈਂ ਗਿਣਤੀ ਵਾਲੇ ਦਿਨ ਹੀ ਗਿਆ, ਨਾ ਮੈਂ ਫਿਰ ਉਹ ਜਿੱਦਣ ਵੋਟਾਂ ਵੋਟਾਂ ਪੈਂਦੀਆਂ ਕੈਂਡੀਡੇਟ ਨੂੰ ਤੇ ਟਿਕਾਅ ਹੀ ਨਹੀਂ ਹੁੰਦਾ, ਹਰ ਬੂਥ ਤੇ ਜਾਂਦਾ। ਤੁਸੀਂ ਚੈੱਕ ਕਰਿਓ, ਮੈਂ ਭੱਜਾ, ਮੈਂ ਮੇਰੇ ਕੋਲ ਨਹੀਂ ਇਹ ਹੋਣਾ।
ਹਾਂਜੀ, ਹਾਲਾਂਕਿ ਜਦੋਂ ਤੁਸੀਂ ਇਲੈਕਸ਼ਨ ਕੰਟੈਸਟ ਵੀ ਕਰ ਰਹੇ ਸੀ ਔਰ ਬੀਜੇਪੀ ਦੇ ਵਿੱਚ ਤੁਸੀਂ ਹੋ, ਤਾਂ ਬਹੁਤ ਸਾਰੇ ਲੋਕੀ ਇਹ ਵੀ ਕਹਿੰਦੇ ਕਹਿ ਰਹੇ ਨੇ, ਕਹਿੰਦੇ ਕਿ ਹੰਸ ਜੀ ਦੀ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਬਹੁਤ ਸਾਡੇ ਪਸੰਦੀਦਾ ਨੇ, ਅਸੀਂ ਫੈਨ ਆ ਉਹਨਾਂ ਦੇ, ਲੈਜੈਂਡ ਨੇ ਉਹ, ਪਰ ਕਹਿੰਦੇ ਪੋਲਿਟਿਕਸ ਵਾਲੇ ਪਾਸੋਂ ਕਹਿੰਦੇ ਪੈਰ ਧਰਾਵਾ ਉਹਨਾਂ ਨੂੰ ਸਾਈਡ ਕਰ ਲੈਣਾ ਚਾਹੀਦਾ। ਕਹਿੰਦੇ ਅਸੀਂ ਤਾਂ ਉਹਨਾਂ ਦੇ ਬਤੌਰ ਇੱਕ ਜਿਹੜੇ ਉਹ ਸਿੰਗਰ ਨੇ ਉਹਦੇ ਹੀ ਅਸੀਂ ਆਸ਼ਿਕ ਹਾਂ ਤੇ ਉਹਨਾਂ ਨੂੰ ਸਿੰਗਰ ਬਣ ਕੇ ਹੀ ਰਹਿਣਾ ਚਾਹੀਦਾ।
ਹਾਂ, ਲੋਕ ਠੀਕ ਸੋਚ ਰਹੇ ਆ। ਲੋਕਾਂ ਨੇ ਅਥਾਹ ਪਿਆਰ ਦਿੱਤਾ ਮੈਨੂੰ। ਜਦੋਂ ਦੇ ਪੋਲੀਟਿਕਸ ਵਿੱਚ ਆਏ ਆ ਉਦੋਂ ਦਾ ਡੀਫੇਮ ਕਿੰਨਾ ਹੋਏ ਆ, ਤੇ ਸੋ ਲੋਕ ਠੀਕ ਕਹਿ ਰਹੇ ਆ। ਲੋਕਾਂ ਨੂੰ ਮੈਂ ਵੀ ਕਹੂੰਗਾ ਅਰਦਾਸ ਕਰੋ, ਤੇ ਮੈਂ ਪਰ ਨਾਲ ਦੀ ਨਾਲ ਮੈਂ ਕਹਾਂਗਾ ਕਿ ਮੈਂ ਕਿਸੇ ਵੀ ਪਾਰਟੀ ਵਿੱਚ ਰਿਹਾ, ਹਮੇਸ਼ਾ ਪੰਜਾਬ ਦੀ ਪੰਜਾਬੀਅਤ ਦੀ ਹੀ ਗੱਲ ਕੀਤੀ ਆ। ਨਾ ਮੈਂ ਇੱਕ ਰੁਪਈਆ ਵੀ ਜਿੱਦਣ ਉਸ ਤੋਂ ਪਹਿਲਾਂ ਹੀ ਮਰ ਜਾਈਏ ਜੇ ਇੱਕ ਰੁਪਈਆ ਵੀ ਕਿਸੇ ਤੋਂ ਲਿਆ ਹੋਵੇ। ਦੇਖ ਲਓ ਕਿੰਨੇ ਸਾਲ ਹੋ ਗਏ, ਹੁਣ ਤਾਂ ਮੈਂ ਇਹ ਵੀ ਨਹੀਂ ਕਹਿ ਸਕਦਾ। ਕੱਲ੍ਹ ਦੋ ਹਜ਼ਾਰ ਨੌ 'ਚ ਪਹਿਲਾ ਇਲੈਕਸ਼ਨ ਲੜਿਆ ਸੀ ਤੇ ਆ ਮੈਂ ਸੱਤ ਅੱਠ ਵਿੱਚ ਹੀ ਗਿਆ ਸੀ। ਇੰਨੇ ਸਾਲਾਂ ਵਿੱਚ ਮੀਡੀਆ ਧੋ ਕੇ, ਲੋਕ ਧੋ ਕੇ ਰੱਖ ਦਿੰਦੇ ਜੇ ਇੱਕ ਰੁਪਈਆ ਵੀ ਮੈਂ ਲੈਂਦਾ। ਇੱਕ ਤਾਂ ਮੈਂ ਇਹ ਨਹੀਂ ਕੀਤਾ, ਦੂਜਾ ਮੈਂ ਦਿੱਲੀਓਂ ਜਿੱਤਾਂ ਕਿਤਿਓਂ, ਹਮੇਸ਼ਾ ਪੰਜਾਬ ਦੇ ਹੱਕ 'ਚ ਗੱਲ ਕੀਤੀ।
ਹੁਣ ਪੰਜਾਬ ਰਹਿਣਾ ਹੈ ਜਾਂ ਕਿਤੇ ਹੋਰ ਸਟੇਟ ਦੇ ਵਿੱਚੋਂ ਇਲੈਕਸ਼ਨ ਲੜਨ ਦੀ ਸੋਚਣੀ ਹੈ?
ਰਹਿਣਾ ਤਾਂ ਮੈਂ ਦਿੱਲੀ ਹਾਂ ਜੀ, ਪੰਜਾਬ ਤੋਂ ਇਲੈਕਸ਼ਨ ਲੜਨ ਆਇਆ ਸੀ, ਦਿੱਲੀ ਹਾਂ ਮੈਂ ਉਦਣ ਦਾ ਹੀ। ਹਾਂਜੀ।
ਹੁਣ ਉਸ ਤੋਂ ਬਾਅਦ ਪੰਜਾਬ ਸਤਾਈ ਦੇ ਵਾਸਤੇ ਕੁਝ ਨਜ਼ਰ ਆ ਰਿਹਾ ਹੈ ਜਾਂ ਫਿਰ ਚੀਜ਼ਾਂ ਹੁਣ ਸਾਈਡ ਹੀ ਕਰਤੀਆਂ, ਇਲੈਕਸ਼ਨ ਨੂੰ ਸਾਈਡ ਕਰਤਾ ਕਿ ਨਹੀਂ ਆਪਾਂ ਇੱਧਰਲੇ ਪਾਸੇ ਠੀਕ?
ਨਹੀਂ, ਦੇਖੋ ਕੀ ਬਣਦਾ। ਫਿਲਹਾਲ ਤੇ ਦਿੱਲੀ ਮੈਨੂੰ ਬੁਲਾਇਆ ਸੀ ਪਾਰਟੀ ਨੇ, ਦਿੱਲੀ ਰਹਿ ਰਹੇ, ਰਿਹਾਇਸ਼ ਮੇਰੀ ਉੱਥੇ ਹੀ ਹੈਗੀ ਹੈ। ਦੇਖਦੇ ਹਾਂ, ਮੈਨੂੰ ਤਾਂ ਜ਼ਿਆਦਾ ਗਾਉਣ ਦਾ ਹੀ ਹੈਗਾ ਸ਼ੌਕ, ਕਿਉਂਕਿ ਮੈਨੂੰ ਜਦੋਂ ਗਾਉਣਾ ਮੇਰੀ ਰੂਹ ਬੋਲਦੀ ਹੈ। ਜਦੋਂ ਮੈਂ ਪੋਲੀਟਿਕਸ ਕਰਦਾ ਜਾਂ ਪੋਲੀਟਿਕਸ
ਘੁਟਨ ਮਹਿਸੂਸ ਹੁੰਦੀ ਹੈ ਜਦੋਂ ਸਿਆਸਤ ਕਰਦੇ ਹੋ?
ਔਰ ਇਹ ਘੁਟਨ ਇਹੋ ਜਿਹੀ ਕਿ ਹਰ ਵਾਰੀ ਮੈਂ ਸੋਚਦਾ ਕਿ ਸ਼ੁਕਰ ਹੈ ਦਾਤਿਆ ਮੇਰੀ ਜਾਨ ਛੁੱਟੀ। ਤਦੇ ਤਾਂ ਜਿੱਦਣ ਕੰਪ ਕੰਪੇਨ ਮੈਂ ਬਹੁਤ ਰੂਹ ਨਾਲ ਫਿਰ ਕਰਦਾ, ਬਹੁਤ ਟਿਕਦਾ ਨਹੀਂ। ਤੇ ਜਿੰਨੇ ਵੀ ਤਿੰਨ ਵਾਰੀ ਇਲੈਕਸ਼ਨ ਲੜਿਆ, ਮੈਂ ਰਾਤ ਦਿਨ ਇੱਕ ਕਰ ਦਿੰਦਾ, ਯਾਨੀ ਚੌਵੀ ਘੰਟਿਆਂ 'ਚ ਡੇਢ ਦੋ ਘੰਟੇ ਸੌਣਾ, ਲੱਗੇ ਰਹਿਣਾ।
ਉਹ ਦੇਖਿਆ ਸੀ ਤੁਹਾਨੂੰ ਤੁਸੀਂ ਜਦੋਂ ਫਰੀਦਕੋਟ ਵੀ।
ਲੇਕਿਨ ਉਹ ਕੰਮ ਤੋਂ ਪਹਿਲਾਂ ਮੈਂ ਭੱਜ ਜਾਂਦਾ ਹੁੰਦਾ ਹਰ ਇਲੈਕਸ਼ਨ 'ਚ, ਜਦੋਂ ਪੈਸੇ ਵੰਡਣੇ ਪੈਣ, ਨਸ਼ਾ ਵੰਡਿਆ ਜਾਂ ਵੰਡਣਾ ਪਵੇ, ਔਰ ਇਹ ਫਿਰ ਮੇਰੇ ਕੋਲ ਨਹੀਂ ਹੁੰਦਾ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਦੇ ਨਾਲ ਛਿੰਦਾ ਉਹਨਾਂ ਦੀ ਬਰਸੀ ਆ ਰਹੀ ਹੈ ਛੱਬੀ ਤਰੀਕ ਨੂੰ ਔਰ ਗਾਣਾ ਵੀ ਰਿਲੀਜ਼ ਹੋ ਰਿਹਾ ਹੈ, ਸਾਥੀ ਤੁਹਾਡੇ ਉਹ ਰਹੇ, ਤਾਂ ਗੀਤ ਦੇ ਨਾਲ ਲੱਗਦਾ ਕਿ ਉਹ ਯਾਦਾਂ ਵੀ ਤਾਜ਼ਾ ਹੋਣ?
ਹਾਂਜੀ, ਛਿੰਦਾ ਜੀ ਦਾ ਜਾਣਾ ਤੇ ਇਦਾਂ ਜਿੱਦਾਂ ਕਿਲ੍ਹਾ ਹੀ ਢਹਿ ਢੇਰੀ ਹੋ ਗਿਆ। ਇੱਕ ਇੱਕ ਕਰਕੇ ਇੰਨੇ ਸਦਮੇ ਲੱਗੇ ਆ। ਕੁਲਦੀਪ ਮਾਣਕ ਸਾਹਿਬ ਵਰਗਾ ਕਿਹਨੇ ਹੋ ਜਾਣਾ, ਰੋਜ਼ ਥੋੜ੍ਹੀ ਮਾਵਾਂ ਜੰਮਦੀਆਂ ਇਹੋ ਜਿਹਾ ਪੁੱਤ। ਫਿਰ ਸਰਦੂਲ ਸਿਕੰਦਰ ਸਾਹਿਬ ਦਾ ਚਲੇ ਜਾਣਾ, ਔਰ ਮੇਰੇ ਭਾਈ ਸੀਗੇ, ਔਰ ਸੁਰਿੰਦਰ ਛਿੰਦਾ ਜੀ ਸੀਨੀਅਰ ਹੋਣ ਦੇ ਬਾਵਜੂਦ ਮੇਰੀ ਰੂਹ ਦੇ ਬਹੁਤ ਕਰੀਬ ਸੀ। ਸਾਡਾ ਨਾ ਕੁਛ ਸਾਲਾਂ ਤੋਂ ਨੇੜਤਾ ਬਹੁਤ ਜ਼ਿਆਦਾ ਸੀਗੀ। ਸੀਨੀਅਰ ਸੀ ਮੇਰੇ, ਲੇਕਿਨ ਇੰਨੀ ਕਿ ਇੱਜ਼ਤ ਤੇ ਪਿਆਰ ਦਿੰਦੇ ਸੀ ਉਹ। ਬਸ ਉਹਨਾਂ ਨੂੰ ਟ੍ਰਿਬਿਊਟ ਕਰਨਾ ਪਏਗਾ, ਡੈਡੀਕੇਟ ਕਰਨਾ ਪਏਗਾ। ਇਹ ਮੈਨੂੰ ਮੇਰੀ ਬਦਕਿਸਮਤੀ ਕਹਿ ਲਓ, ਵਰਨਾ ਗਾਣਾ ਜਿੱਦਣ ਰਿਲੀਜ਼ ਹੁੰਦਾ ਗਵੱਈਏ ਨੂੰ ਤਾਂ ਚਾਅ ਚੜ੍ਹ ਜਾਂਦਾ। ਅੱਜ ਉਦਾਸ ਜਿਹਾ ਮੈਂ।
ਧੰਨਵਾਦ ਜੀ ਬਹੁਤ ਬਹੁਤ ਗੱਲਬਾਤ ਲਈ। ਤਾਂ ਹੰਸਰਾਜ ਹੰਸ ਹੋਣੀ ਖਾਸ ਤੌਰ ਦੇ ਉੱਤੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਨੇ, ਚੰਡੀਗੜ੍ਹ ਦੇ ਵਿੱਚ ਇਕੱਠੇ ਹੋਏ ਸੀ ਕਿਉਂਕਿ ਗਾਣਾ ਆ ਰਿਹਾ ਹੈ, ਸੁਰਿੰਦਰ ਛਿੰਦਾ ਜੀ ਨੂੰ ਟ੍ਰਿਬਿਊਟ ਦਿੱਤਾ ਉਹਨਾਂ ਨੇ, ਔਰ ਕਹਿੰਦੇ ਕਿ ਅਕਸਰ ਜਦੋਂ ਗਾਣਾ ਰਿਲੀਜ਼ ਹੁੰਦਾ ਤਾਂ ਇੱਕ ਚਾਅ ਚੜਿਆ ਹੁੰਦਾ, ਪਰ ਅੱਜ ਮਨ ਉਦਾਸ ਜ਼ਰੂਰ ਹੈ। Camera person Baljinder, Gagandeep Singh, pro Punjab T V.